ਲਓ ਜੀ, ਮੰਡੀਆਂ ਦੇ ਵਿੱਚ ਚੱਲੀ ਜਾਂਦਾ ਕੰਮ ਤੇ ਸਾਡੇ ਬੰਦੇ ਹੋਮ ਥੀਏਟਰ ਲਾ ਕੇ ਹੋਮ ਥੀਏਟਰ ਲਾ ਕੇ ਹੋਮ ਥੀਏਟਰ ਲਾ ਕੇ ਕੰਮ ਕਰਦੇ ਆ।
दर्द जब हद से गुजरता है तो गाने।
ਵਾਹ ਜੀ ਵਾਹ, ਹਿੰਦੀ ਗਾਣੇ चलते हैं। हिंदी गाने सुनते हो? पंजाबी नहीं सुनते? पंजाबी गाने नहीं सुनते?
पंजाबी भी सुन लेते हैं।
पंजाबी भी सुन लेते हैं। अच्छा, गाना लगा के काम करना अच्छा लगता है?
हाँ, बहुत अच्छा लगता है।
शरीर बन जाता है, ਲੋਰ बन जाती है। ਠੀਕ ਹੈ। ਲਓ ਜੀ, ਇਹ ਕਹਿੰਦੇ ਗਾਣੇ ਲਾ ਕੇ ਕਹਿੰਦੇ ਲੋਰ ਬਣ ਜਾਂਦੀ ਆ ਕੰਮ ਕਰਨ ਦੀ ਤੇ ਕਰੰਟ ਜਿਹਾ ਬਣ ਜਾਂਦਾ ਹਨਾ, ਕਰੰਟ ਜਿਹਾ ਬਣ ਜਾਂਦਾ ਨਾ ਸਰੀਰ ਨੂੰ।
शरीर है बंदा हैगा।
ਹਾਂ, ਪਰ ਹੋ- ਉਹ ਮੰਡੀਆਂ ਦੇ ਵਿੱਚ ਪਹਿਲਾਂ ਵੀ ਲੱਗਦੇ ਹੁੰਦੇ ਸੀਗੇ ਗਾਣੇ, ਪਹਿਲਾਂ ਚੱਲਦੇ ਹੁੰਦੇ ਸੀ ਸਾਡੇ ਡੈਕ, ਵੱਡੇ ਸਪੀਕਰ।
ਮੇਰੀ ਤਾਂ ਆਈ ਜਾਂਦੀ।
ਤੇ ਪਹਿਲਾਂ ਰੀਲਾਂ ਵਾਲੇ ਡੈਕ ਚੱਲਦੇ ਹੁੰਦੇ ਸੀ, ਵੱਡੇ ਵੱਡੇ ਸਾਊਂਡ। ਉਹਨਾਂ ਦਿਨਾਂ ਦੇ ਵਿੱਚ ਲਾਭ ਹੀਰਾ, ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਤੇ ਆਪਣਾ ਸਾਬਰ ਖਾਨ ਤੇ ਬੀਬਾ ਲਵਜੋਤ ਰਾਣੀ, ਇਸ ਤਰ੍ਹਾਂ ਦੀਆਂ ਜੋੜੀਆਂ, ਇਸ ਤਰ੍ਹਾਂ ਦੇ ਜਿਹੜੇ ਸਿੰਗਰ ਸੀ ਉਹ ਚੱਲਦੇ ਹੁੰਦੇ ਸੀ। ਘੈਂਟ ਘੈਂਟ ਗਾਣੇ, ਕਲੇਰ ਕੰਠ ਵੀ ਬਾਈ ਹੁੰਦਾ ਸੀ। ਹਾਂ ਬਾਈ ਜੀ।
ਹਾਂਜੀ ਬਾਈ, ਕੀ ਠੀਕ ਹੈ, ਠੀਕ ਹੈ ਜੀ।
ਹੋਮ ਥੀਏਟਰ ਦਾ ਜ਼ਮਾਨਾ ਫਿਰ ਹੈ। ਘੈਂਟ ਆ ਕੰਮ।
ਜਮਾ ਸਿਰਾ ਹੀ ਸਿਰਾ।
ਲਓ ਜੀ, ਵਾਹਿਗੁਰੂ ਕੰਮ ਚੱਲਦਾ ਰੱਖੇ ਸਾਰੇ ਭੈਣ ਭਰਾਵਾਂ ਦਾ। ਸਾਰੇ ਕਿਸੇ ਦੇ ਕਿਹੜੇ ਕਿਹੜੇ ਭਰਾਵਾਂ ਨੇ ਮੰਡੀਆਂ ਦੇ ਵਿੱਚ ਕੰਮ ਕੀਤਾ, ਕਿੱਥੇ ਕਿੱਥੇ ਕੰਮ ਕੀਤਾ ਤੇ ਕਿਹੜੇ ਕਿਹੜੇ ਸਿੰਗਰਾਂ ਦੇ ਜਿਹੜੇ ਹੈਗੇ ਆ ਤੁਸੀਂ ਗਾਣੇ ਸੁਣੇ ਆ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਭਰਾ ਜੀ। ਸੋ ਤੁਹਾਡੇ ਪੁਰਾਣੇ ਸਮੇਂ ਦੀਆਂ ਯਾਦਾਂ। Love you all the best.